ਭਾਈ, ਕੀ ਨਾਮ ਹੈ ਜੀ ਆਪਣਾ?
ਲਾਹੌਰਾ ਸਿੰਘ।
ਜਿਹੜਾ ਕੀ ਨਾਮ ਜੀ?
ਲਾਹੌਰਾ ਸਿੰਘ।
ਲਾਹੌਰਾ ਸਿੰਘ ਜੀ, ਕਿੰਨੀ ਉਮਰ ਹੈ?
ਛਿਆ- ਅਹ ਛਿਆਸੀ।
ਛਿਆਸੀ ਸਾਲ। ਕਿੱਥੋਂ ਆਏ ਜੀ?
ਰਾਜਪੁਰ ਭਾਈਆਂ ਤੋਂ।
ਰਾਜਪੁਰ ਭਾਈਆਂ ਤੋਂ ਦਵਾਈ ਲੈਣ ਆਏ ਸੀਗੇ ਜੀ?
ਹਾਂਜੀ।
ਅਹ
ਕਿੰਨਾ ਟਾਈਮ ਹੋ ਗਿਆ ਆਇਆ ਨੂੰ?
ਹਾਂਜੀ।
ਕਿੰਨੀ ਕੁ ਦੇਰ ਹੋ ਗਈ ਆਇਆਂ ਨੂੰ ਜੀ?
ਮੈਨੂੰ ਮੈਂ ਇੱਥੇ ਸਵਾ ਕੁ ਨੌ ਵਜੇ ਦਾ ਆਇਆ।
ਅੱਛਾ ਜੀ, ਹੁਣ ਕੀ ਪਰਚੀ ਬਣ ਨਹੀਂ ਰਹੀ ਜੀ?
ਪਰਚੀ ਬਣ ਨਹੀਂ ਰਹੀ ਹਾਲੇ।
ਕੀ ਕਹਿੰਦੇ ਕੀ ਆ ਹਸਪੀਟਲ ਵਾਲੇ?
ਮੈਂ ਪਤਾ ਨਹੀਂ, ਮੈਨੂੰ ਤਾਂ ਇਹ ਕਹਿੰਦੇ ਗਿਆਰਾਂ ਵਜੇ ਖੁੱਲ੍ਹਣਾ ਆ।
ਅੱਛਾ ਜੀ।
ਹੁਣ ਉਹ ਸਾ- ਗਿਆਰਾਂ ਵਜੇ ਤੱਕ ਇੰਤਜ਼ਾਰ ਕਰਾਂਗੇ।
ਅੱਛਾ ਜੀ, ਕੀ ਲੱਗਦਾ ਡਾਕਟਰਾਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਹੈ? ਲੋਕ ਥੱਲੇ ਬੈਠੇ, ਬਜ਼ੁਰਗ ਦੂਰੋਂ ਦੂਰੋਂ ਆਏ ਪਏ ਆ।
ਦੇਖੋ ਜੀ, ਗੱਲ ਇਹ ਕਿ ਐਕਸਰਾ ਹੋਇਆ, ਦਵਾਈ ਦੀ ਪ- ਤਰੀਕ ਬਦਲਣੀ ਆ।
ਅੱਛਾ ਜੀ।
ਬਸ ਡਾਕਟਰ ਆਉਣ ਦੀ ਡੇਟ ਇਹਨੇ ਪਰਚੀ ਤੇ ਦਵਾਈ ਅ, ਡੇਟ ਲਿਖ ਦੇਣੀ ਆ।
ਜੀ।
ਤਾਂ ਫਿਰ ਡਾਕਟਰ ਉਹਨਾਂ ਕੋਲ ਚੱਲ ਜਾਣਾ ਦਵਾਈ ਲੈ ਕੇ।
ਨਹੀਂ, ਕੀ ਲੱਗਦਾ ਕਿ ਤੁਹਾਨੂੰ ਇੰਨਾ ਲੰਬਾ ਇੰਤਜ਼ਾਰ ਠੀਕ ਹੈ, ਖਿੜਕੀਆਂ ਬੰਦ ਕਰਨੀਆਂ ਇੱਕ ਸਿਰਫ ਤਰੀਕ
ਨਹੀਂ, ਮਾੜਾ ਕੰਮ, ਮਰੀਜ਼ ਬਹੁਤ ਔਖੇ ਆ।
ਅੱਛਾ ਜੀ।
ਹੁਣ ਜਿਹੜਾ ਸੁਖੀ ਸੁਖੀ ਦਾ ਕੋਈ ਘਰੋਂ ਆਉਂਦਾ ਨਹੀਂ, ਦੁਖੀ ਆਉਂਦਾ ਆ।
ਜੀ।
ਇਸ ਕਰਕੇ ਫਿਰ ਸਾਰੀ ਦੁਨੀਆ ਤੰਗ ਆ।
ਠੀਕ ਹੈ ਜੀ, ਕਿੰਨੇ ਕੁ ਲੋਕ ਬੈਠੇ ਹੋਏ ਆ ਜੀ ਪਿੱਛੇ ਅੰਦਾਜ਼ਾ?
ਹੁਣ ਤਾਂ ਮੇਰੇ ਖਿਆਲ ਦੋ ਸੌ ਦਾ ਤਿੰਨ ਸੌ ਤਾਂ ਇੱਧਰ ਬੈਠਾ ਹੀ ਆ ਬੰਦਾ।
ਅੱਛਾ ਜੀ।
ਬਾਕੀ ਇੱਧਰ ਕਈ ਮੁੜੀ ਜਾਂਦੇ ਆ।
ਜੀ, ਸਰਕਾਰ ਦਾਅਵੇ ਕਰ ਰਹੀ ਹੈ ਕਿ ਬਜ਼ੁਰਗਾਂ ਦੇ ਲਈ ਕੰਮ ਕੀਤਾ ਜਾ ਰਿਹਾ, ਔਰਤਾਂ ਦੇ ਲਈ ਕੰਮ ਕੀਤਾ ਜਾ ਰਿਹਾ ਹੈ। ਲੱਗਦਾ ਇਹ ਕੰਮ ਕੀਤਾ ਜਾ ਰਿਹਾ ਹੈ ਕਿ ਠੀਕ ਆ?
ਕਿੱਦਾਂ ਮਤਲਬ?
ਸਰਕਾਰ ਦਾਅਵੇ ਕਰਦੀ ਸਹੂਲਤਾਂ ਦੇਣ ਦੇ ਬਜ਼ੁਰਗਾਂ ਨੂੰ, ਔਰਤਾਂ ਨੂੰ।
ਹਾਂਜੀ ਹਾਂਜੀ ਕਹਿੰਦੇ ਕਰਦੀ ਆ।
ਹੁਣ ਹੜਤਾਲ ਕਰਨਾ ਠੀਕ ਹੈ, ਜੇਕਰ ਕੋਈ ਗਲਤ ਹੋਇਆ ਤਾਂ ਹੜਤਾਲ ਹੋਣੀ ਚਾਹੀਦੀ, ਪਰ ਮਰੀਜ਼ਾਂ ਨੂੰ ਖੱਜਲ ਕਰਨਾ ਕਿੰਨਾ ਕੁ ਠੀਕ ਲੱਗਦਾ?
ਬਹੁਤ ਬੁਰਾ ਮਾੜਾ ਕੰਮ ਆ।
ਹੂੰ। ਹੁਣ ਸਵੇਰ ਦੇ ਬੈਠੇ ਆ ਜੀ?
ਸਵੇਰ ਦੇ ਬੈਠੇ ਚੌਂਕੜਾ ਮਾਰ ਕੇ।
ਹਾਲੇ ਹੋਰ ਦੋ ਘੰਟੇ ਬੈਠਣਾ ਪਊਗਾ।
ਹੋਰ ਬੈਠਣਾ ਹੀ ਪੈਣਾ ਜੀ ਫਿਰ।
ਕੋਈ ਕਾਰਨ ਪਤਾ ਲੱਗਾ ਜੀ ਕਿ ਕਾਹਦੇ ਬੰਦ ਕੀਤੀ ਹੋਈ ਇਹਨਾਂ ਨੂੰ?
ਦੇਖੋ ਜੀ, ਇਹ ਨਹੀਂ ਮੈਨੂੰ ਕੋਈ ਵੀ ਪਤਾ।
ਅੱਛਾ ਜੀ।
ਐਵੇਂ ਝੂਠ ਕਿਉਂ ਬੋਲਾਂ, ਮੈਨੂੰ ਨਹੀਂ ਪਤਾ।
ਸਵਾ ਨੌ ਦੇ ਆਏ ਪਏ ਤੁਸੀਂ?
ਸਵਾ ਨੌ ਦੇ ਇੱਥੇ ਆਇਆ ਹੋਇਆ ਜੀ।
ਉਧਰ ਦੇਖਿਓ ਮੁੰਡੇ ਵੱਲ। ਅਹ ਮਾਤਾ ਜੀ, ਕਿੱਥੋਂ ਆਏ ਜੀ?
ਅਸੀਂ ਮਾਲਪੁਰ ਤੋਂ ਆਏ ਜੀ।
ਮਾਲਪੁਰ ਤੋਂ। ਅਹ, ਕਿੰਨੀ ਕੁ ਦੇਰ ਦੇ ਆਏ ਜੀ?
ਅਸੀਂ ਅੱਠ ਵਜੇ ਦੇ ਸਵੇਰ ਦੇ ਆਏ।
ਅੱਠ ਵਜੇ ਤੜਕੇ ਦੇ ਆਏ ਆ ਜੀ?
ਸਵੇਰੇ ਅੱਠ ਵਜੇ।
ਹੁਣ ਕੀ ਟਾਈਮ ਹੋ ਗਿਆ ਜੀ?
ਹੁਣ ਤਾਂ ਪਤਾ ਨਹੀਂ ਕਿੰਨਾ।
ਬਾਰਾਂ ਕੁ ਦਾ ਟਾਈਮ ਹੋ ਗਿਆ ਜੀ?
ਨਹੀਂ, ਹਜੇ ਕਿੱਥੇ ਵੱਜੇ ਹੋਣੇ ਆ, ਦਸ ਵੀਹ ਹੋਏ ਆ।
ਦਸ ਵੀਹ ਹੋਏ। ਅੱਛਾ ਜੀ, ਕੀ ਕਹਿੰਦੇ ਆ, ਬੰਦ
ਪਤਾ ਨਹੀਂ, ਕਹਿੰਦੇ ਦੋ ਘੰਟੇ ਦੀ ਸਟ੍ਰਾਈਕ ਹੋਆ, ਗਿਆਰਾਂ ਵਜੇ ਕੰਮ ਸ਼ੁਰੂ ਹੋਊਗਾ।
ਅੱਛਾ ਜੀ, ਅਹ, ਕੀ ਲੱਗਦਾ ਕਿ ਇਸ ਤਰ੍ਹਾਂ ਕਰਨਾ ਠੀਕ ਹੈ ਡਾਕਟਰ ਵੱਲੋਂ?
ਇਹ ਹੁਣ ਅਸੀਂ ਤਾਂ ਕੁਝ ਨਹੀਂ ਕਹਿ ਸਕਦੇ ਜੀ।
ਨਹੀਂ, ਤੁਹਾਨੂੰ ਖੱਜਲ ਖੁਆਰੀ ਹੋ ਰਹੀ ਹੈ?
ਖੱਜਲ ਖੁਆਰੀ ਤਾਂ ਹੈਗੀ ਆ, ਅਸੀਂ ਕੱਲ ਦੇ ਆਉਨੇ ਆ, ਕੱਲ ਦੇ ਹੀ ਆਉਨੇ ਆ।
ਅੱਛਾ, ਕੱਲ੍ਹ ਵੀ ਆਏ ਸੀਗੇ?
ਕੱਲ ਵੀ ਆਏ ਸੀ, ਫਿਰ ਜਦੋਂ ਸਾਡੀ ਵਾਰੀ ਆਈ ਉਦੋਂ ਉਹ ਟੈਸਟ ਬੰਦ ਹੋ ਗਏ।
ਅੱਛਾ ਜੀ।
ਹੁਣ ਕਹਿੰਦੇ ਟੈਸਟ ਕਰਾਉਣੇ ਆ ਅਸੀਂ।
ਹੁਣ ਤੁਸੀਂ ਹੇਠਾਂ ਹੀ ਬੈਠੇ ਹੋ?
ਹਾਂਜੀ, ਹੇਠਾਂ ਹੀ ਬੈਠੇ।
ਰੋਟੀ ਚਾਹ ਪਾਣੀ ਦਾ ਇੰਤਜ਼ਾਮ ਕੋਈ?
ਨਹੀਂ ਜੀ।
ਦਵਾਈ ਦਾਰੂ ਦਾ? ਹੁਣ ਕੀ ਦਵਾਈ ਲੈਣ ਆਏ ਸੀ?
ਦਵਾਈ ਲੈਣ ਆਏ ਆ।
ਹਾਂਜੀ, ਕੀ ਨਾਮ ਹੈ ਜੀ?
ਬੀਨਾ।
ਵੀਨਾ ਜੀ, ਕਿੱਥੋਂ ਆਏ ਆ ਜੀ?
ਮੁਸਤਾਪੁਰ ਤੋਂ।
ਮੁਕਤਾਪੁਰ ਤੋਂ?
ਹਾਂਜੀ।
ਕਿੰਨੇ ਵਜੇ ਦੇ ਆਏ ਜੀ?
ਅਸੀਂ ਸਵਾ ਨੌ ਵਜੇ ਪੁੱਜ ਗਏ ਥੇ ਇੱਥੇ।
ਤੜਕੇ ਹੀ ਆ ਗਏ ਸੀ? ਅੱਛਾ।
ਹਾਂਜੀ ਹਾਂਜੀ।
ਅਹ, ਕਿ ਕੀ ਹੁਣ ਖਿੜਕੀਆਂ ਬੰਦ ਨੇ ਜੀ?
ਖਿੜਕੀਆਂ ਬੰਦ ਆ, ਕਹਿੰਦੇ ਆਖੇ ਗਿਆਰਾਂ ਵਜੇ। ਹੁਣ ਗਿਆਰਾਂ ਵਜੇ ਤੱਕ ਦੇਖਦੇ ਆ ਕਿੰਨੇ ਕ ਨੰਬਰ ਆਂਦਾ ਕਿ ਨਹੀਂ ਆਂਦਾ, ਖਾਲੀ ਨਾ ਜਾਣਾ ਪਵੇ।
ਅੱਛਾ ਜੀ, ਕਿੱਦਾਂ ਦੇਖਦੇ ਆ ਇਸ ਤਰ੍ਹਾਂ ਖਿੜਕੀਆਂ ਬੰਦ ਕਰਨਾ, ਹਸਪਤਾਲ ਜਿੱਥੇ ਲੋਕ ਦੁਖੀ ਆ ਰਹੇ, ਜ਼ਿਲ੍ਹੇ ਭਰ ਚੋਂ ਆ ਰਹੇ, ਰੈਫਰ ਕੀਤੇ ਆ ਰਹੇ?
ਆਪਣਾ ਤੇ ਗੋਡੇ ਵੀ ਦੁਖਦੇ ਆ, ਖੜੀ ਇੰਨੀ ਦੇਰ, ਸਰਵਾਈਕਲ ਵੀ ਹੈਗੀ, ਮੁਸ਼ਕਲ ਹੈ ਖੜੇ ਹੋਣਾ ਇੰਨਾ, ਤਾਂ ਫਿਰ ਹੁਣ ਦੇਖੋ ਕਿੰਨਾ ਟਾਈਮ ਲੱਗਦਾ ਹੈ।
ਖੜਨਾ ਬੈਠਣਾ ਮੁਸ਼ਕਿਲ ਆ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
ਸਿਕਸਟੀ ਥ੍ਰੀ।
ਸਿਕਸਟੀ ਥ੍ਰੀ।
ਹਾਂਜੀ।
ਤੇ ਖੱਜਲ ਖੁਆਰੀ ਹੋ ਰਹੀ ਹੈ? ਦਵਾਈ ਲੈਣ ਦੇ ਲਈ ਆਏ ਸੀ ਆਪਣੀ?
ਖੱਜਲ ਖੁਆਰੀ ਹੋ ਰਹੀ। ਅ, ਦਵਾਈ ਆਪਣੀ ਲੈਣ ਆਈ ਸੀ, ਗਲੇ ਦੀ ਪ੍ਰੋਬਲਮ ਸੀਗੀ। ਮੈਂ ਕਿਹਾ ਚਲੋ ਇੱਥੇ ਦਿਖਾ ਲੈਂਦੇ ਹਾਂ। ਪਰ ਵੈਸੇ ਸਾਨੂੰ ਆਰਮੀ ਹਸਪੀਟਲ ਸਹੂਲਤ ਹੈਗੀ ਆ, ਪਰ ਉੱਥੇ ਗਲੇ ਅ, ਨੱਕ ਕੰਨ ਦਾ ਡਾਕਟਰ ਹੈ ਨਹੀਂ। ਫਿਰ ਮੈਂ ਕਿਹਾ ਚਲੋ ਇੱਥੇ ਦਿਖਾ ਲੈਂਦੇ।
ਸਰਕਾਰ ਦੇ ਦਾਅਵੇ ਕਿੰਨੇ ਕੁ ਸੱਚੇ ਲੱਗਦੇ ਆ ਮਰੀਜ਼ਾਂ ਨੂੰ, ਬਜ਼ੁਰਗਾਂ ਨੂੰ ਸਹੂਲਤਾਂ ਦੇਣ ਦੇ?
ਕਿਉਂਕਿ ਸਰਕਾਰ ਕਹਿੰਦੀ ਹੈ ਕਿ ਆਪਾਂ ਹੈ ਜਿਹੜਾ ਸਿਵਲ ਹਸਪਤਾਲ ਵਧੀਆ ਬਣਾਤੇ ਆ।
ਇਹ ਮੈਨੂੰ ਇੱਦਾਂ ਹੀ ਲੱਗਦੇ। ਸਹੂਲਤਾਂ ਹੈਗੀਆਂ, ਵੈਸੇ ਬੋਲਦੇ ਆ, ਵੈਸੇ ਹੈ ਨਹੀਂ ਹੈ ਮੈਨੂੰ ਤਾਂ ਲੱਗਦਾ ਇਸ ਹਿਸਾਬ ਨਾਲ।
ਅੱਛਾ, ਗੱਲਾਂ ਹੀ ਆ।
ਮੈਨੂੰ ਗੱਲਾਂ ਹੀ ਲੱਗਦੀਆਂ ਮੈਨੂੰ ਕਿ ਅੱਜ ਤਾਂ ਮੈਂ ਕਾਫੀ ਟਾਈਮ ਬਾਅਦ ਆਈ ਹਾਂ।
ਠੀਕ ਆ। ਵਿੱਚ ਬਾਬਾ ਜੀ ਇੱਧਰ ਦੇਖਣਾ ਤੁਸੀਂ, ਮੁੰਡੇ ਵਾਲੇ ਨਾਲ ਗੱਲਾਂ ਕਰਨੀਆਂ, ਠੀਕ ਹੈ?
ਹਾਂਜੀ। ਅੱਛਾ ਜੀ।
ਕੀ ਨਾਮ ਆ ਬਾਬਾ ਜੀ?
ਮੇਰਾ ਨਾਂ ਜੀਤ ਰਾਮ ਹੈ ਜੀ।
ਜੀਤ ਰਾਮ ਜੀ, ਕਿੰਨੀ ਉਮਰ ਆ?
ਮੇਰੀ ਹੈਗੀ ਪਚਾ ਨੱਬੇ ਸਾਲ।
ਨੱਬੇ ਸਾਲ ਜੀ। ਅੱਛਾ ਜੀ, ਅਹ ਕਿੱਥੋਂ ਆਏ ਤੁਸੀਂ?
ਡਾਡੇ ਤੋਂ ਆਏ ਜੀ।
ਡਾਡੇ ਤੋਂ। ਅਹ, ਅਹ, ਕੀ ਗ- ਬ- ਦਵਾਈ ਆਪਣੀ ਲੈਣ ਆਏ ਸੀਗੇ?
ਆਹ ਦਵਾਈ ਲੈਣ ਆਏ।
ਕਿੰਨੀ ਦੇਰ ਹੋ ਗਈ, ਕਦੋਂ ਆਏ ਸੀਗੇ ਜੀ?
ਸਵੇਰ ਦੇ ਆਏ ਹਾਂ ਜੀ, ਸੱਤ ਵਜੇ ਉੱਥੋਂ ਚੜ੍ਹੇ ਸੀ, ਇੱਥੇ ਅੱਠ ਕੁ ਵਜੇ ਆਏ ਹਾਂ।
ਸੱਤ ਵਜੇ ਦੇ ਆਏ ਪਏ ਆ। ਠੀਕ ਹੈ ਜੀ। ਤੇ ਅਹ, ਹੁਣ ਕੀ ਖਿੜਕੀਆਂ ਬੰਦ ਆ, ਪਰਚੀ ਨਹੀਂ ਕੱਟ ਹੋ ਰਹੀ, ਦਿੱਕਤ ਕੀ ਹੈ?
ਪਰਚੀ ਪਰਚੀ ਨਹੀਂ ਕੱਟ ਹੋਈ।
ਠੀਕ ਹੈ ਜੀ। ਡਾਕਟਰ ਵੀ ਨਹੀਂ ਬੈਠੇ?
ਡਾਕਟਰ ਵੀ ਨਹੀਂ ਬੈਠਾ ਕੋਈ।
ਤੇ ਕਿੰਨਾ ਕੁ ਦੇਰ ਲੱਗਦਾ ਹੋਰ ਲੱਗ ਸਕਦੀ ਆ ਜਿੰਨਾ ਰਸ਼ ਆ?
ਜਿੰਨਾ ਰਸ਼ ਆ ਜੀ, ਇਹ ਤਾਂ ਬ- ਸ਼ਾਮ ਪੈ ਜਾਣੀ ਇੰਨਾ, ਜੇ ਇੱਥੇ ਪਰਚੀ ਕੱਟੋ ਤਾਂ ਦਵਾ ਨਹੀਂ ਮਿਲਣੀ।
ਤੇ ਹੁਣ ਤੁਸੀਂ ਖੜੇ ਆ, ਕੋਈ ਦਿੱਕਤ, ਕੋਈ ਪਰੇਸ਼ਾਨੀ?
ਪਰੇਸ਼ਾਨੀ ਤਾਂ ਹੈਗੀ ਹੈ।
ਪਰੇਸ਼ਾਨੀ ਰਹਿੰਦੀ ਹੈ ਜੀ, ਪਰੇਸ਼ਾਨੀ ਰਹਿਣੀ ਸਿਆਣੇ ਆਦਮੀਆਂ ਨੂੰ, ਇਹ ਤਾਂ ਗੱਲ।
ਜੀ। ਦਵਾਈ ਕਾਹਦੀ ਲੈਣ ਆਏ ਸੀ?
ਦਵਾਈ ਮੇਰੇ ਦਰਦਾਂ ਪੈਂਦੀਆਂ ਸੀ ਇਹਨਾਂ ਗੁੱਟਾਂ 'ਚ।
ਅੱਛਾ ਜੀ। ਕੀ ਅ, ਕਿੱਦਾਂ ਦੇਖਦੇ ਹੋ ਕਿ ਡਾਕਟਰਾਂ ਨੂੰ ਇਸ ਤਰ੍ਹਾਂ ਬੰਦ ਕਰਨਾ ਚਾਹੀਦਾ?
ਆਪਦੇ ਹੈਂ
ਬੰਦ ਕਰਨਾ ਚਾਹੀਦਾ ਇਸ ਤਰ੍ਹਾਂ ਹਸਪਤਾਲ ਡਾਕਟਰਾਂ ਨੂੰ?
ਅਤੇ ਹੁਣ ਤਾਂ ਜੀ ਸਾਰੇ ਬੰਦ ਕੀਤੇ, ਹੁਣ ਬੰਦ ਹੋਣਾ ਨਹੀਂ ਚਾਹੀਦਾ, ਜੇ ਹੋਈ ਵੀ ਗਈ ਹੈ ਤਾਂ।
ਸਰਕਾਰ ਦਾਅਵੇ ਕਰਦੀ ਆ ਮਰੀਜ਼ਾਂ ਨੂੰ ਸਹੂਲਤਾਂ ਦੇਣ ਦੇ, ਅ, ਬਜ਼ੁਰਗਾਂ ਨੂੰ ਸਹੂਲਤਾਂ ਦੇਣ ਦੇ, ਔਰਤਾਂ ਨੂੰ ਸਹੂਲਤਾਂ।
ਹਾਂ ਆਹ ਕਰਦੇ ਜੀ, ਕਰਦੇ ਕਰਦੇ
ਲੱਗਦੀਆਂ ਸਹੂਲਤਾਂ ਸਰਕਾਰੀ ਹਸਪਤਾਲ ਹੁਸ਼ਿਆਰਪੁਰ 'ਚ ਹੈਗੀਆਂ ਨੇ?
ਨਹੀਂ ਬਸ ਜੀ, ਗੱਲ ਤਾਂ ਇਹ ਆ, ਧੱਕੇ ਖਾਣ ਆਉਣਾ, ਧੱਕੇ ਖਾਣ।
ਧੱਕੇ ਖਾਣ ਨੂੰ। ਠੀਕ।